बोलो भोले शंकर भगवान की जय। भोले शंकर भगवान की जय। भोले शिव परिवार की जय। भोलेनाथ की जय। भोलेनाथ की जय। भोलेनाथ की जय। ਸ਼ਿਵਰਾਤਰੀ ਸਭ ਨੂੰ ਲੱਖ ਲੱਖ ਵਧਾਈਆਂ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਤਿਉਹਾਰ ਗਿੱਲ ਰੋਡ ਨੇੜੇ ਕਾਲੜਾ ਮੈਡੀਕਲ ਸਟੋਰ ਵਿਖੇ ਸੇ ਭਗਤਾਂ ਵੱਲੋਂ ਲੰਗਰ ਲਗਾਇਆ ਗਿਆ। ਸਾਂਝੇ ਤੌਰ ਤੇ ਸੇਵਾਦਾਰਾਂ ਨੇ ਦੱਸਿਆ ਕਿ ਮਹਾਂ ਸ਼ਿਵਰਾਤਰੀ ਇੱਕ ਤਿਉਹਾਰ ਹੈ ਜੋ ਸ਼ਿਵ ਜੀ ਪ੍ਰਤੀ ਪੂਜਾ ਭਾਵ ਕਰਕੇ ਹਰ ਸਾਲ ਮਨਾਇਆ ਜਾਂਦਾ ਹੈ। ਇਸ ਦਿਨ ਸ਼ਿਵ ਜੀ ਦਾ ਵਿਆਹ ਪਾਰਵਤੀ ਨਾਲ ਹੋਇਆ ਸੀ। ਇਸ ਦਾ ਵਰਤ ਫੱਗਣ ਮਹੀਨੇ ਦੇ ਪਹਿਲੇ ਪੱਖ ਦੀ ਚੌਦਸ ਨੂੰ ਕੀਤਾ ਜਾਂਦਾ ਹੈ। ਭਗਵਾਨ ਸ਼ੰਕਰ ਇਸ ਦਿਨ ਦੇਸ਼ ਦੇ ਸਭ ਸ਼ਿਵਲਿੰਗਾਂ ਵਿੱਚ ਪ੍ਰਵੇਸ਼ ਕਰਦੇ ਹਨ। ਇਸ ਦਿਨ ਹਰ ਜਗ੍ਹਾ ਜਗ੍ਹਾ ਭਗਤਾਂ ਵੱਲੋਂ ਭਗਵਾਨ ਭੋਲੇ ਸ਼ੰਕਰ ਜੀ ਦੀ ਪੂਜਾ ਕੀਤੀ ਜਾਂਦੀ ਹੈ। ਜਿਹੜਾ ਪ੍ਰਾਣੀ ਇਸ ਸ਼ਿਵਰਾਤਰੀ ਨਿਰਜਲ ਰਹਿ ਕੇ ਵਰਤ ਕਰਦਾ ਹੈ, ਸ਼ਿਵ ਜੀ ਦੀ ਪੂਜਾ ਕਰਦਾ ਹੈ, ਰਾਤ ਭਰ ਜਗਰਾਤਾ ਕਰਕੇ ਸਤਸੰਗ ਅਤੇ ਕੀਰਤਨ ਕਰਦਾ ਹੈ, ਉਸ ਨੂੰ ਸ਼ਿਵ ਲੋਕ ਦੀ ਪ੍ਰਾਪਤੀ ਹੁੰਦੀ ਹੈ। ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਸਮੂਹ ਸ਼ਰਧਾਲੂਆਂ ਨੂੰ ਵਧਾਈ ਦਿੱਤੀ। ਇਸ ਸਮੇਂ ਕੌਂਸਲਰ ਸੁਰਿੰਦਰ ਕਲਿਆਣ ਨੇ ਵੀ ਆਪਣੀ ਹਾਜ਼ਰੀ ਭਰੀ। ਇਸ ਮੌਕੇ ਤੇ ਰਜਿੰਦਰ ਕੁਮਾਰ ਪੱਪੂ, ਨਰਪਿੰਦਰ ਸਿੰਘ, ਮਹਿੰਦਰ, ਚੰਚਲ ਕੁਮਾਰ, ਤੁਲਸੀ ਗੁਪਤਾ, ਮੁਕੇਸ਼, ਅਰੁਣ ਗੁਪਤਾ, ਨਰੇਸ਼, ਵਿਨੋਦ, ਰਕੇਸ਼ ਧਿਗਾਨ ਨੇ ਸੰਗਤਾਂ ਵਿੱਚ ਲੰਗਰ ਵਰਤਾਇਆ ਤੇ ਹੋਰਾਂ ਤੋਂ ਇਲਾਵਾ ਅਵਤਾਰ ਸਿੰਘ, ਜਤਿੰਦਰ ਸਿੰਘ ਬੱਗਾ, ਸਨੀ ਅਤੇ ਹੋਰ ਵੀ ਮੌਜੂਦ ਸਨ। ਆਓ ਵੇਖਦੇ ਹਾਂ ਇੱਕ ਰਿਪੋਰਟ।
ਹਾਂਜੀ ਹਾਂਜੀ ਸਰ।
ਅੱਜ ਮਹਾਸ਼ਿਵਰਾਤਰੀ ਮੌਕੇ ਲੰਗਰ ਲਗਾਇਆ ਜਾ ਰਿਹਾ। ਕਿਹੜੀ ਜਗ੍ਹਾ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ। ਹਾਂਜੀ,
ਕਿਹੜੀ ਜਗ੍ਹਾ ਲੰਗਰ ਲਗਾਇਆ ਜਾ ਰਿਹਾ,
ਇਹ ਸਰ ਗਿੱਲ ਚੌਂਕ ਤੇ ਹੈ ਜੀ, ਗਿੱਲ ਚੌਂਕ ਮੇਨ ਪੁਲ ਦੇ ਥੱਲੇ ਜੀ, ਕਾਲੜਾ ਮੈਡੀਕਲ ਦੇ ਬਿਲਕੁਲ ਆਪੋਜ਼ਿਟ ਜੀ।
ਕੀ ਕਹਿਣਾ ਚਾਹੁੰਦੇ ਹੋ? ਇਸ ਮਹਾਸ਼ਿਵਰਾਤਰੀ ਮੌਕੇ ਕਿਸ ਤਰ੍ਹਾਂ ਦਾ ਲੰਗਰ ਲਗਾਇਆ ਜਾਂਦਾ ਹੈ?
ਇਹ ਜਿਹੜੀ ਲੰਗਰ ਦੀ ਵਿਵਸਥਾ ਹੈਗੀ ਜੀ, ਪੂਰੇ ਮਹਾ ਮਾਰਕੀਟ ਵੱਲੋਂ ਮਿਲ ਜੁਲ ਕੇ ਲਗਾਇਆ ਜਾਂਦਾ ਜੀ। ਪੂਰੇ ਆਪਣੇ ਗਿੱਲ ਚੌਂਕ ਮਾਰਕੀਟ ਦੇ ਸਾਰੇ ਮੇਮ- ਸਾਰੇ ਇਕੱਠੇ ਹੋਏ ਨੇ ਜੀ, ਤੇ ਇਹਨਾਂ ਵੱਲੋਂ ਲੰਗਰ ਦੀ ਸੁਵਿਧਾ ਹਰ ਸਾਲ ਲਗਾਈ ਜਾਂਦੀ ਹੈ ਜੀ।
ਤੇ ਕਿੰਨੇ ਇੱਕ ਦਿਨ ਦਾ ਪ੍ਰੋਗਰਾਮ ਹੁੰਦਾ ਹੈ ਲੰਗਰ? ਕਿੰਨੇ ਸਾਲ ਹੋ ਗਏ ਕਿੰਨੇ ਸਾਲ ਹੋ ਗਏ ਲੰਗਰ?
ਹਾਂਜੀ ਹਾਂਜੀ ਸਰ, ਸਿਰਫ ਇੱਕ ਦਿਨ ਦਾ ਪ੍ਰੋਗਰਾਮ ਹੁੰਦਾ ਜੀ। ਹਾਂਜੀ, ਸਾਨੂੰ ਕੋਲ ਛੇ ਸਾਲ ਤੋਂ ਉੱਪਰ ਹੋ ਗਏ ਜੀ, ਇਹ ਸੱਤਵਾਂ ਸਾਲ ਹੈ ਜੀ। ਇਹ ਭੋਲੇਨਾਥ ਦੀ ਕਿਰਪਾ ਦੇ ਨਾਲ ਹੀ ਇਹ ਮਹਾਸ਼ਿਵਰਾਤਰੀ ਨੂੰ ਸ਼ੁਭ ਦਿਨ ਨੂੰ ਇਹ ਸਾਨੂੰ ਅਸੀਂ ਸਾਰਾ ਮਾਰਕੀਟ ਮਿਲ ਕੇ ਇਸ ਇਸ ਦਿਵਸ ਨੂੰ ਮਨਾਉਂਦਾ ਜੀ।
ਨੌਜਵਾਨ ਕਿੰਨੇ ਕੁ ਜੁੜੇ ਨੇ ਇਸ ਸਮੇਂ?
ਨੌਜਵਾਨ ਸਾਰੇ ਆਪਣੇ ਬਹੁਤ ਸਾਰੇ ਜੁੜੇ ਨੇ ਜੀ, ਪੂਰੀ ਗਿੱਲ ਚੌਂਕ ਦੀ ਜਿਹੜੀ ਯੂਥ ਹੈਗੀ, ਸਾਰੇ ਪੂਰੀ ਮਾਰਕੀਟ ਜੁੜੀ ਆਪਣੇ ਨਾਲ ਜੀ।
ਗਿੱਲ ਚੌਂਕ ਜੀ ਲਾਉਂਦੇ ਜੀ ਲੰਗਰ ਹਰ ਸਾਲ। ਇਹ ਪੰਜਵਾਂ ਭੰਡਾਰਾ ਹੈ, ਪੰਜਵਾਂ ਕੇ ਪਤਾ ਛੇਵਾਂ ਛੇਵਾਂ ਭੰਡਾਰਾ।
ਛੇਵਾਂ।
ਇਹ ਸਾਰੀ ਮਾਰਕੀਟ ਨੂੰ ਲੱਗਦਾ ਜੀ।
ਕਿਸ ਪ੍ਰਕਾਰ ਦਾ ਲੰਗਰ ਲਗਾਇਆ ਜਾਂਦਾ, ਕਿਸ ਤਰੀਕੇ ਨਾਲ?
ਲੰਗ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਆ।
ਮਹਾਸ਼ਿਵਰਾਤਰੀ ਉਤਸਵ ਦੇ ਵਿੱਚ ਕਿਸ ਪ੍ਰਕਾਰ ਦਾ ਲੰਗਰ ਲਗਾਇਆ ਜਾਂਦਾ?
ਆਲੂ ਪੂੜੀਆਂ ਲਾਉਂਦੇ ਆ ਜੀ, ਖੀਰ ਦਾ ਲਾਉਂਦੇ ਆ ਤੇ ਸ਼ਿਵਰਾਤਰੀ ਦਾ ਦੂਜਾ ਪਕੌੜਿਆਂ ਦਾ।
ਤੇ ਹੋਰ ਵੀ ਕਿਸੇ ਪ੍ਰਕਾਰ, ਮਤਲਬ ਹੋਰ ਦਿਨ ਤਿਉਹਾਰ ਦੇ ਉੱਪਰ ਲੰਗਰ ਲਗਾਏ ਕਿ ਸਿਰਫ ਓਨਲੀ?
ਨਹੀਂ, ਸਿਰਫ ਸ਼ਿਵਰਾਤਰੀ ਲਾਉਂਦੇ ਹਾਂ ਅਸੀਂ।
ਤੇ ਕੀ ਕਹਿਣਾ? ਹਾਂਜੀ।
ਇਸ ਗਿੱਲ ਚੌਂਕ ਦੇ ਵਿੱਚ ਇਹ ਛੇਵਾਂ ਭੰਡਾਰਾ ਲਗਾ ਰਹੇ ਨੇ। ਸਾਰੀ ਐਸੋਸੀਏਸ਼ਨ ਜਿਹੜੀ ਗਿੱਲ ਚੌਂਕ ਦੀ ਹੈ ਜੀ, ਇਹਨਾਂ ਨੇ ਸਾਰੇ ਰਲ ਮਿਲ ਕੇ, ਸਾਰੇ ਵੀਰ ਭਰਾਵਾਂ ਨੇ, ਸਭ ਨੇ ਸਹਿਯੋਗ ਦਿੱਤਾ ਹੈ ਔਰ ਵੱਧ ਚੜ੍ਹ ਕੇ ਅੱਗੇ ਤੋਂ ਫਿਰ ਇਸ ਤੋਂ ਵੀ ਜ਼ਿਆਦਾ ਅਸੀਂ ਕਰਕੇ ਦਿਖਾਵਾਂਗੇ ਤੁਹਾਨੂੰ। ਜੇ ਭੋਲੇ ਸ਼ੰਕਰ ਦਾ ਹੋਰ ਵੀ ਆਪਾਂ ਨੂੰ ਆਸ਼ੀਰਵਾਦ ਹੋਊਗਾ, ਇਸ ਤੋਂ ਵੱਡਾ ਪ੍ਰੋਗਰਾਮ ਕਰਾਂਗੇ ਅਸੀਂ।
ਤੇ ਕੀ ਮੈਸੇਜ ਦਵੋਗੇ ਸਾਰੇ, ਜਿਸ ਤਰ੍ਹਾਂ ਨੌਜਵਾਨ ਜੁੜੇ ਨੇ, ਕਾਫੀ ਨੌਜਵਾਨਾਂ ਨਾਲ ਜਿਹੜਾ?
ਹਾਂਜੀ, ਇਹਨਾਂ ਨਾਲ ਇਸ ਤਰ੍ਹਾਂ ਜੀ, ਅੱਜ ਸਾਡੇ ਪੱਚੀ ਤੀਹ ਮੈਂਬਰ ਨੇ, ਅੱਗੇ ਸਾਡੇ ਤੀਹ ਚਾਲੀ ਹੋਰ ਵੀ ਵੱਧ ਜਾਣਗੇ ਦਿਨੋਂ ਦਿਨ। ਮੰਨ ਜਿਸ ਤਰ੍ਹਾਂ ਸਾਡੇ ਪੱਪੂ ਭਾਜੀ, ਮਹਿੰਦਰ ਬਾਊ ਜੀ, ਹੋਰ ਵੀ ਸਾਡੇ ਕਿੰਨੇ ਵੀ ਸਹਿਯੋਗ, ਜਿੰਨੇ ਵੀ ਦੁਕਾਨਦਾਰ ਨੇ, ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਔਰ ਅਸੀਂ ਇਸ ਤੋਂ ਜ਼ਿਆਦਾ ਹੋਰ ਵੱਧ ਕੇ ਕਰਾਂਗੇ। ਅਸੀਂ ਇਹੀ ਕਹਾਂਗੇ, ਭੋਲੇ ਸ਼ੰਕਰ ਭਗਵਾਨ ਸਾਨੂੰ ਹੋਰ ਮੈਂਬਰਾਂ ਨਾਲ ਮਿਲਾ ਕੇ ਸਾਡਾ ਹੋਰ ਵੱਡਾ ਪ੍ਰੋਗਰਾਮ ਕਰਾਇਆ ਜਾਵੇ।
ਤੇ ਹੋਰ ਇਸ ਮੌਕੇ ਕਿਹੜੇ ਕਿਸ ਤਰ੍ਹਾਂ ਦਾ ਲੰਗਰ ਲਗਾਇਆ ਜਾ ਰਿਹਾ?
ਲੰਗਰ ਇਸ ਤਰ੍ਹਾਂ ਜੀ, ਸਾਡਾ ਪੂੜੀ ਛੋਲਿਆਂ ਦਾ ਹੈਗਾ ਜੀ, ਆਪਣਾ ਖੀਰ ਦਾ ਲੰਗਰ ਲਗਾਇਆ ਜੀ, ਘੋਟੇ ਦਾ ਆਪਾਂ ਲੰਗਰ ਲਗਾ ਰਹੇ ਜੀ, ਪਕੌੜਿਆਂ ਦਾ, ਹਰੇਕ ਤਰ੍ਹਾਂ ਦੀ, ਕਈ ਤਰ੍ਹਾਂ ਦੀ ਪ੍ਰਕਾਰ ਦੀ ਆਈਟਮਾਂ ਲਾਈਆਂ ਵੀ ਜਿਹੜੇ ਆਪਾਂ ਹਰੇਕ ਸੰਗਤ ਨੂੰ ਆਪਾਂ ਹਰੇਕ ਤਰ੍ਹਾਂ ਦੀ ਆਈਟਮਾਂ ਦੇ ਸਕਦੇ ਹਾਂ ਜੀ।
ਜਾਂਦੇ ਜੀ ਆਪਣੇ ਪੱਪੂ ਨਾਨ ਵਾਲੇ ਪ੍ਰਧਾਨ ਜੀ, ਪੰਜ ਸਾਲਾਂ ਦਾ ਸੇਵਾ ਚਾਲੂ ਕੀਤਾ ਜੀ, ਪੰਜ ਪੰਜਵਾਂ ਵੀ ਲੰਗਰ ਚਾਲੂ ਆਇਆ ਜੀ, ਜਿਹੜੇ ਕਿ ਬੜਾ ਸ਼ਰਧਾ ਨਾਲ ਸਾਰੇ ਰਲ ਮਿਲ ਕੇ ਇਹ ਪ੍ਰੋਗਰਾਮ ਬਣਾਇਆ ਗਿਆ ਕਿ ਭਈ ਹਰ ਸਾਲ ਆਪਾਂ ਇਹ ਕਰਨਾ ਹੈ। ਸਾਰੇ ਭਰਾ ਪਰ ਰਲ ਮਿਲ ਕੇ ਇਹ ਕੰਮ ਨੂੰ ਜਾਰੀ ਰੱਖਿਆ ਜੀ। ਅੱਗੇ ਭੋਲੇਨਾਥ का कृपा होगा तो प्रार्थना ही भोलेनाथ से करेंगे ਕਿ ਸਾਰੇ ਅ, ਲੁਧਿਆਣਾ ਨਿਵਾਸੀਆਂ ਨੂੰ ਭੋਲੇਨਾਥ ਬਰਕਤ ਦੇਵੇ। ਸਾਰਾ ਲੁਧਿਆਣਾ, ਸਾਰੇ ਭਰਾ ਭੈਣ ਮਿਲ ਕੇ ਇਹ ਲੰਗਰ ਲੰਗਰ का आनंद उठाइए, सेवा में सारे भागीदार होइए।